ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ।
ਪੰਜਾਬੀ ਸਿੰਗਰਸ ਦੇ ਲਾਈਵ ਸ਼ੋਅ ਦੀਆਂ ਸਾਨੂੰ ਅਕਸਰ ਹੀ ਵੀਡੀਓਜ਼ ਵੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚ ਸਿੰਗਰਾਂ ਦੇ ਵੱਲੋਂ ਲਾਈਵ ਸ਼ੋਅ ਦੇ ਵਿੱਚ ਖੂਬ ਰੌਣਕਾਂ ਲਾਈਆਂ ਜਾਂਦੀਆਂ ਨੇ ਤੇ ਹਰ ਇੱਕ ਦਾ ਖੂਬ ਮਨੋਰੰਜਨ ਵੀ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਗਾਇਕ Babbu Maan ਤੇ Kamal Grewal ਦੀ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਨੋਂ ਕਲਾਕਾਰ ਸਟੇਜ ਤੇ ਇਕੱਠੇ ਨਜ਼ਰ ਆ ਰਹੇ ਨੇ ਤੇ ਦੋਨਾਂ ਦੇ ਵੱਲੋਂ ਇਕੱਠੇ ਹੋ ਕੇ ਆਪਣੀ ਗਾਇਕੀ ਦੇ ਨਾਲ ਖੂਬ ਰੌਣਕਾਂ ਲਾਈਆਂ ਗਈਆਂ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਕੋਈ ਨਹੀਂ, ਕੋਈ ਨਹੀਂ, ਜਦੋਂ ਬੰਦਾ ਰੋਕ ਕੇ ਆਉਂਦਾ ਨਾ, ਫਿਰ ਤੂਫਾਨ ਹੀ ਆਉਂਦਾ। ਮੈਂ ਵੀ ਕਈ ਸਾਲ ਫਿਲਮਾਂ ਰੋਕੀਆਂ ਹੋਈਆਂ ਸੀ, ਹੁਣ ਹਨੇਰੀ ਉਹ ਕੱਢਣੀ ਆਪਾਂ। ਆ ਜਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬੜਾ ਵਧੀਆ, ਮੈਨੂੰ ਉੱਥੇ ਮੈਂ 2 ਘੰਟੇ ਹੋ ਗਏ ਮੈਨੂੰ ਬੈਠੇ ਨੂੰ, ਇੰਨਾ ਮਿਠਾਸ ਸੀਗੀ ਜਾਣੀ ਮੇਰਾ ਦਿਲ ਨਹੀਂ ਕਰਦਾ ਹੁਣ ਗਾਉਣ ਨੂੰ। ਮੈਂ ਕਿਹਾ ਵੀ ਸੁਣੀ ਜਾਵਾਂ ਮੈਂ ਬੈਠਾ, ਕਿਉਂਕਿ ਮੌਕਾ ਜਿਹੜਾ ਹੁਣ ਬਾਈ ਜੀ ਹੁਣਾਂ ਨੂੰ ਮੈਂ 20 ਸਾਲ ਪਹਿਲਾਂ, ਮੈਨੂੰ ਲੱਗਦਾ 25 ਸਾਲ ਪਹਿਲਾਂ ਤੋਂ ਸੁਣਦੇ ਆਉਂਦੇ ਆ, ਉਹੀ ਰੰਗ, ਉਹੀ ਆਵਾਜ਼, ਉਹੀ ਅੰਦਾਜ਼। ਕਿਆ ਬਾਤ ਹੈ ਉਸਤਾਦ ਜੀ, ਇੱਕ ਵਾਰ ਤਾੜੀਆਂ ਮਾਰਦੇ ਸਰਦਾਰ Babbu Maan ਸਾਹਿਬ ਦੇ। Thank you.
ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ।
ਪੰਜਾਬੀ ਸਿੰਗਰਸ ਦੇ ਲਾਈਵ ਸ਼ੋਅ ਦੀਆਂ ਸਾਨੂੰ ਅਕਸਰ ਹੀ ਵੀਡੀਓਜ਼ ਵੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚ ਸਿੰਗਰਾਂ ਦੇ ਵੱਲੋਂ ਲਾਈਵ ਸ਼ੋਅ ਦੇ ਵਿੱਚ ਖੂਬ ਰੌਣਕਾਂ ਲਾਈਆਂ ਜਾਂਦੀਆਂ ਨੇ ਤੇ ਹਰ ਇੱਕ ਦਾ ਖੂਬ ਮਨੋਰੰਜਨ ਵੀ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਗਾਇਕ Babbu Maan ਤੇ Kamal Grewal ਦੀ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਨੋਂ ਕਲਾਕਾਰ ਸਟੇਜ ਤੇ ਇਕੱਠੇ ਨਜ਼ਰ ਆ ਰਹੇ ਨੇ ਤੇ ਦੋਨਾਂ ਦੇ ਵੱਲੋਂ ਇਕੱਠੇ ਹੋ ਕੇ ਆਪਣੀ ਗਾਇਕੀ ਦੇ ਨਾਲ ਖੂਬ ਰੌਣਕਾਂ ਲਾਈਆਂ ਗਈਆਂ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਕੋਈ ਨਹੀਂ, ਕੋਈ ਨਹੀਂ, ਜਦੋਂ ਬੰਦਾ ਰੋਕ ਕੇ ਆਉਂਦਾ ਨਾ, ਫਿਰ ਤੂਫਾਨ ਹੀ ਆਉਂਦਾ। ਮੈਂ ਵੀ ਕਈ ਸਾਲ ਫਿਲਮਾਂ ਰੋਕੀਆਂ ਹੋਈਆਂ ਸੀ, ਹੁਣ ਹਨੇਰੀ ਉਹ ਕੱਢਣੀ ਆਪਾਂ। ਆ ਜਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬੜਾ ਵਧੀਆ, ਮੈਨੂੰ ਉੱਥੇ ਮੈਂ 2 ਘੰਟੇ ਹੋ ਗਏ ਮੈਨੂੰ ਬੈਠੇ ਨੂੰ, ਇੰਨਾ ਮਿਠਾਸ ਸੀਗੀ ਜਾਣੀ ਮੇਰਾ ਦਿਲ ਨਹੀਂ ਕਰਦਾ ਹੁਣ ਗਾਉਣ ਨੂੰ। ਮੈਂ ਕਿਹਾ ਵੀ ਸੁਣੀ ਜਾਵਾਂ ਮੈਂ ਬੈਠਾ, ਕਿਉਂਕਿ ਮੌਕਾ ਜਿਹੜਾ ਹੁਣ ਬਾਈ ਜੀ ਹੁਣਾਂ ਨੂੰ ਮੈਂ 20 ਸਾਲ ਪਹਿਲਾਂ, ਮੈਨੂੰ ਲੱਗਦਾ 25 ਸਾਲ ਪਹਿਲਾਂ ਤੋਂ ਸੁਣਦੇ ਆਉਂਦੇ ਆ, ਉਹੀ ਰੰਗ, ਉਹੀ ਆਵਾਜ਼, ਉਹੀ ਅੰਦਾਜ਼। ਕਿਆ ਬਾਤ ਹੈ ਉਸਤਾਦ ਜੀ, ਇੱਕ ਵਾਰ ਤਾੜੀਆਂ ਮਾਰਦੇ ਸਰਦਾਰ Babbu Maan ਸਾਹਿਬ ਦੇ। Thank you.